ਅੱਗੇ ਹੋਰ ਉਦਮ ਬਲ ਬਖਸ਼ੋ ਸੱਚੇ ਪਾਤਸ਼ਾਹ, ਕਿਰਪਾ ਕਰਿਓ, ਕਿਰਪਾ ਕਰੋ ਪਾਤਸ਼ਾਹ, ਭੋਗ ਲਗਾਉਣ ਦੀ ਆਗਿਆ ਬਖਸ਼ਿਓ। ਜੋ ਜੀ ਛਕੇ ਆਪ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਖੁਸ਼ੀਆਂ ਦੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪਾਵੇ, ਫਤਿਹ ਪਾਵੇ, ਸੋ ਨਿਹਾਲ। ਜੀ ਕਾ ਖਾਲਸਾ। ਖੁਸ਼ੀਆਂ ਦੇ ਜਗਾਰੇ ਗਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਖੁਸ਼ੀਆਂ ਪਾਵੇ, ਫਤਿਹ ਪਾਵੇ, ਸੋ ਨਿਹਾਲ।
ਸਾਹਮਣੇ ਦੇਖਿਓ, ਸਾਹਮਣੇ ਸਾਹਮਣੇ। ਇੱਕ ਵਾਰ ਫਿਰ ਸਾਹਮਣੇ ਦੇਖ ਕੇ ਹੱਥ ਰੱਖਿਓ ਮੋਹਨ ਭਾਈ ਸਾਹਮਣੇ।
ਤੁਹਾਡੇ ਵੱਲੋਂ ਉਪਰਾਲਾ ਕੀਤਾ ਜੀ ਉਹਦੇ ਬਾਰੇ।
ਮੇਰਾ ਨਾਮ ਮਨਪ੍ਰੀਤ ਸਿੰਘ ਮੰਨੂ ਹੈ ਜੀ, ਅਜੀਤ ਨਗਰ ਦਾ ਨਿਵਾਸੀ ਹਾਂ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ।
ਅੱਜ ਜਿਹੜਾ ਕੇਕ ਕੱਟਿਆ ਗਿਆ, ਕਿੰਨੇ ਪੌਂਡ ਦਾ ਕੱਟਿਆ ਗਿਆ?
ਇਹ ਜੋ ਕੇਕ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਕੇਕ ਕੱਟਿਆ ਗਿਆ, 600 ਪਾਉਂਡ ਦਾ ਕੱਟਿਆ ਗਿਆ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਟਿਆ ਗਿਆ ਜੀ। ਅਸੀਂ ਇਸ ਕੇਕ ਦੀ ਸ਼ੁਰੂਆਤ 50 ਪਾਉਂਡ ਤੋਂ ਕੀਤੀ ਸੀ, ਜੋ ਕਿ ਅੱਜ ਇਹ 600 ਪਾਉਂਡ ਦੇ ਬਾਬਾ ਜੀ ਦੀ ਸੇਵਾ ਨਾਲ ਚੱਲ ਰਹੀ ਹੈ ਜੀ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਬਿਲਕੁਲ ਬਿਲਕੁਲ ਜੀ, ਇਸ ਤਰ੍ਹਾਂ ਦੇ ਉਪਰਾਲੇ ਹਰ ਸਾਲ ਚੱਲਦੇ ਰਹਿਣਗੇ। ਲੋਕਾਂ 'ਚ ਇੰਨੀ ਸ਼ਰਧਾ ਭਾਵਨਾ ਹੁੰਦੀ, ਲੋਕੀ ਵੇਟ ਕਰਦੇ ਰਹਿੰਦੇ ਕਿ ਜਦੋਂ 26 ਜਨਵਰੀ ਆਏਗੀ ਕਿ ਫੇਰ ਸਾਨੂੰ ਕੇਕ ਖਾਣ ਨੂੰ ਮਿਲੇਗਾ। ਹੁਣ ਅੱਜ ਦਾ ਦਿਨ 26 ਜਨਵਰੀ ਨਿਕਲ ਗਈ ਹੈ, ਹੁਣ ਸਾਨੂੰ ਇਹੀ ਰਹੇਗਾ ਕਿ ਅਗਲੀ 26 ਜਨਵਰੀ ਕਦੋਂ ਆਏਗੀ। ਆਪਾਂ ਹੁਣ ਤਿਆਰੀ ਫਿਰ ਅਗਲੀ 26 ਜਨਵਰੀ ਦੀ ਸ਼ੁਰੂ ਕਰ ਦਾਂਗੇ ਜੀ।
ਜਿਸ ਤਰ੍ਹਾਂ ਤੁਸੀਂ ਨੌਜਵਾਨ ਇਸ ਤਰ੍ਹਾਂ ਦੇ ਉਪਰਾਲੇ ਬੜੇ ਵਧੀਆ ਕਰਦੇ, ਕੁਝ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ। ਮੇਰੀ ਉਹਨਾਂ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਨਸ਼ਾ ਮੁਕਤ ਹੋਵੋ ਜੀ, ਨਸ਼ਾ ਮੁਕਤ ਹੋ ਕੇ ਗੁਰੂ ਘਰ ਨਾਲ ਜੁੜੋ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ।
ਆਪਣੇ ਜਿਹੜੇ ਲੋਕ ਆ, ਜਿਹੜੇ ਦੂਜੇ ਪਾਸੇ ਅੱਜ ਕੱਲ੍ਹ ਜਾਂਦੇ ਆ, ਦੂਜੇ ਪਾਸੇ ਧਿਆਨ ਆ, ਹੋਰ ਧਰਮਾਂ ਵਾਲੇ ਪਾਸੇ ਜਿਹੜਾ ਧਿਆਨ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਲੋਕੀ ਅੱਜ ਕੱਲ੍ਹ
ਆਪਣੇ ਗੁਰੂਆਂ ਨੇ ਜਿਹੜੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਇੰਨਾ ਕੁਛ ਕੀਤਾ।
ਉਹਨਾਂ ਨੂੰ ਲੋਕੀ ਭੁੱਲੀ ਜਾ ਰਹੇ, ਉਹਨਾਂ ਨੂੰ ਕੀ?
ਲੋਕੀ ਉਹਨਾਂ ਨੂੰ ਭੁੱਲ ਕੇ ਦੂਜੇ ਸ਼ਿਫਟ ਹੋ ਰਹੇ ਆ, ਜਿਵੇਂ ਈਸਾ ਭਾਈਚਾਰਾ ਦੇ ਉੱਧਰ ਈਸਾਈ ਵੱਲ ਜ਼ਿਆਦਾ ਜਾ ਰਹੇ। ਪਰ ਲੋਕਾਂ ਨੂੰ ਇਹੀ ਅਪੀਲ ਆ, ਗੁਰੂ ਘਰ ਦੀ ਇੰਨੀਆਂ ਕੁਰਬਾਨੀਆਂ ਨੂੰ ਯਾਦ ਰੱਖੋ, ਗੁਰੂ ਘਰ ਨਾਲ ਜੁੜੋ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ।